ਇਸ ਆਵਾਜ਼ ਨੂੰ ਸੁਣ ਕੇ ਮਨ ਭੱਜ ਗਿਆ ਤੇ ਜਮਾਂ ਨੇ ਇਸੇ ਹੀ ਗੱਲ ਦਾ ਫਾਇਦਾ ਚੁੱਕਣਾ ਹੈ। ਜੋ ਜੀਵ ਇਸ ਆਵਾਜ਼ ਤੋਂ ਡਰਦਾ ਭੱਜ ਗਿਆ, ਉਹਨਾਂ ਨੇ ਫੜ ਲੈਣਾ। ਹਾਂਜੀ, ਇਹ ਕਹਾਣੀ ਹੈ ਮਨ ਦੀ। ਜੋ ਮਨ ਦੀ ਇਸ ਕਹਾਣੀ ਨੂੰ ਸਮਝ ਗਿਆ, ਉਹ ਜਮਾਂ ਦੇ ਵਸ ਵਿੱਚ ਨਹੀਂ ਪਵੇਗਾ। ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੀਵਾਂ ਵਾਸਤੇ ਇੱਕ ਅਜਿਹਾ ਸਹਾਰਾ ਰੱਖਿਆ ਹੈ, ਸਹਾਰਾ ਜੀਵਾਂ ਨੂੰ ਦਿੱਤਾ ਹੈ ਕਿ ਜੋ ਜੀਵ ਆਪਣੇ ਜੀਵਨ ਦੇ ਦੌਰਾਨ ਗੁਰੂ ਧਾਰਨ ਕਰਕੇ ਉਸ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਸ ਨੂੰ ਉਹ ਸਹਾਰਾ ਸਹਿਜ ਸੁਭਾਅ ਮਿਲ ਜਾਂਦਾ ਹੈ। ਇਸ ਸਹਾਰੇ ਦਾ ਜ਼ਿਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਨਾਮ ਦੇ ਰੂਪ ਵਿੱਚ ਦਿੱਤਾ ਹੈ। ਬਾਣੀ ਵਿੱਚ ਇਸ ਨੂੰ ਨਾਮ ਆਖਿਆ ਗਿਆ ਹੈ, ਜੋ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੀ ਆਵਾਜ਼ ਹੈ, ਧੁਨਾ ਰੂਪ ਹੈ। ਹੁਣ ਇਸ ਨਾਮ ਦੇ ਕੋਲੋਂ ਜੋ ਜਮ ਆ ਉਹ ਵੀ ਡਰਦੇ ਆ, ਜੋ ਜੀਵ ਆ ਉਹ ਵੀ ਡਰਦਾ ਆ। ਜੀਵ ਤਾਂ ਡਰਦਾ ਆ ਕਿਉਂਕਿ ਜਦੋਂ ਅਜਿਹੀ ਗੂੰਜ ਅੰਦਰੋਂ ਪੈਂਦੀ ਹੈ, ਗੁਰੂ ਨਾ ਧਾਰਨ ਕੀਤਾ ਹੋਣ ਕਰਕੇ, ਗਿਆਨ ਨਾ ਹੋਣ ਕਰਕੇ, ਬਾਣੀ ਨੂੰ ਵਿਚਾਰਨ ਨਾ ਕਰਕੇ ਜੀਵ ਇਸ ਆਵਾਜ਼ ਤੋਂ ਡਰਦਾ ਆ। ਉਹ ਜੀਵਨ ਦੇ ਦੌਰਾਨ ਵੀ ਇਸ ਆਵਾਜ਼ ਤੋਂ ਡਰਦਾ ਰਹਿੰਦਾ ਤੇ ਅੰਤ ਸਮੇਂ ਵੀ ਇਸ ਆਵਾਜ਼ ਤੋਂ ਡਰਦਾ ਭੱਜਦਾ ਹੈ। ਗੁਰੂ ਜੀ ਆਪਾਂ ਨੂੰ ਸਮਝਾਉਂਦੇ ਆ ਕਿ ਜਿੱਥੇ ਇਹ ਨਾਮ ਚੱਲਦਾ ਹੈ, ਜਮ ਉੱਥੇ ਆ ਨਹੀਂ ਸਕਦੇ, ਜਮ ਉਸ ਏਰੀਏ ਦੇ ਵਿੱਚ ਐਂਟਰ ਨਹੀਂ ਕਰ ਸਕਦੇ ਜਿਸ ਜੀਵ ਨੂੰ ਇਹ ਨਾਮ ਸੁਣਾਈ ਦਿੰਦਾ ਹੈ। ਪਰ ਜਿਹੜਾ ਜੀਵ ਇਸ ਨਾਮ ਦੇ ਏਰੀਏ ਦੇ ਵਿੱਚੋਂ ਨਿਕਲ ਗਿਆ, ਨਾਮ ਨੂੰ ਛੱਡ ਕੇ, ਉਹ ਫਿਰ ਕਿੱਥੇ ਜਾਵੇਗਾ? ਜਮਾਂ ਦੇ ਕੋਲ, ਮਾਇਆ ਦੇ ਕੋਲ, ਤੇ ਮਾਇਆ ਉਸ ਨੂੰ ਫੜ ਲਵੇਗੀ, ਜਕੜ ਲਵੇਗੀ। ਇਸੇ ਜਕੜਨ ਤੋਂ, ਇਸੇ ਮਾਇਆ ਤੋਂ ਆਪਾਂ ਦੂਰ ਹੋਣਾ ਹੈ। ਕਿਵੇਂ ਹੋਣਾ ਹੈ? ਵਾਹਿਗੁਰੂ ਜੀ ਦਾ ਸਿਮਰਨ। ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ ਜੀਵ ਆਪਣੇ ਆਪ ਨੂੰ ਨੌ ਦਵਾਰਾਂ ਤੋਂ ਪਰੇ ਕਰ ਸਕਦਾ ਹੈ ਤੇ ਆਪਣੇ ਮਨ ਦਾ ਆਸਣ dasam duaar ਦੇ ਵਿੱਚ ਲਾ ਸਕਦਾ ਹੈ। ਇਸ ਤਰ੍ਹਾਂ ਕੀਤੀ ਜਾਂਦੀ ਹੈ dasam duaar meditation. ਜੋ ਜੀਵ ਆਪਣੇ ਜੀਵਨ ਦੇ ਦੌਰਾਨ ਨਾਮ ਦੀ ਵਿਚਾਰ ਕਰੇਗਾ, ਉਸ ਦਾ ਮਨ ਕਰੇਗਾ ਕਿ ਉਹ ਵੀ ਇਹਨਾਂ ਨੌ ਦਵਾਰਾਂ ਨੂੰ ਛੱਡੇ, ਕਿਉਂਕਿ ਉਸਨੇ ਇਹਨਾਂ ਨੌ ਦਵਾਰਾਂ ਦੇ ਸਾਰੇ ਹੀ ਰਸ ਭੋਗ ਲਏ। ਪਰ ਉਹ ਜਦੋਂ ਸਿੱਟਾ ਕੱਢ ਕੇ ਦੇਖਦਾ ਆ, ਉਹ ਦੇਖਦਾ ਆ ਕਿ ਮੈਂ ਤਾਂ ਹਮੇਸ਼ਾ ਦੁੱਖ ਹੀ ਪਾਏ ਆ। ਮੈਂ ਆਹ ਚੀਜ਼ ਲਈ ਸੀ ਆਪਣੇ ਸੁੱਖ ਵਾਸਤੇ, ਪਰ ਇੱਕ ਨਾ ਇੱਕ ਦਿਨ ਅਜਿਹਾ ਆ ਜਾਂਦਾ ਹਰੇਕ ਵਾਰ ਕਿ ਇਹ ਦੁੱਖ ਦਾ ਕਾਰਨ ਬਣ ਜਾਂਦਾ। ਤਾਂ ਕਰਕੇ ਉਹ ਜੀਵ ਨੌ ਦਵਾਰਾਂ ਤੋਂ ਸੰਤੁਸ਼ਟ ਨਹੀਂ ਹੁੰਦਾ। ਹੁਣ ਉਸ ਨੂੰ ਅੰਤਰਗਤ ਹੀ ਇਸ਼ਨਾਨ ਦੀ ਲੋੜ ਹੈ। ਇਹ ਇਸ਼ਨਾਨ ਮਹਾਰਾਜ ਕਹਿੰਦੇ ਨਾਮ ਦੇ ਰਾਹੀਂ ਤੁਸੀਂ ਕਰ ਸਕਦੇ ਆ, ਤੇ ਨਾਮ dasam duaar ਦੇ ਵਿੱਚ ਹੈ।
ਹੁਣ ਨੌ ਦਵਾਰਾਂ ਨੂੰ ਜੀਵ ਛੱਡੇਗਾ ਤਾਂ ਹੀ ਤੇ ਦਸਮ ਦਵਾਰ 'ਚ ਜਾਵੇਗਾ। ਮਹਾਰਾਜ ਆਪਾਂ ਨੂੰ ਸਮਝਾਉਂਦੇ, ਕਹਿੰਦੇ ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ। ਬੱਜਰ ਕਪਾਟ ਨਾ ਖੁੱਲਣੀ, ਗੁਰ ਸ਼ਬਦ ਖੁਲੀਜੈ। ਅਨਹਦ ਵਾਜੇ ਧੁਨ ਵੱਜਦੇ, ਗੁਰ ਸ਼ਬਦ ਸੁਣੀਜੈ। ਬਾਹਰ ਨਹੀਂ ਲੱਭਣੇ, ਨੌ ਦਰ ਅੰਦਰ ਹੀ ਨੇ, ਸਰੀਰ ਦੇ ਵਿੱਚ ਨੇ, ਤੇ ਦਸਵਾਂ ਮਹਾਰਾਜ ਕਹਿੰਦੇ ਗੁਪਤ ਹੈ। ਜੋ ਜੀਵ ਜਿਸ ਜੀਵ ਦਾ ਮਨ ਉੱਥੇ ਜਾਵੇਗਾ ਉਸ ਨੂੰ ਅਨਹਦ ਸ਼ਬਦ ਸੁਣਾਈ ਦੇਣਗੇ। ਇਹ ਨਿਸ਼ਾਨੀ ਹੋਵੇਗੀ ਕਿ ਸਾਡਾ ਮਨ ਇੱਥੇ ਦਸਮ ਦਵਾਰ ਤੇ ਬੈਠਾ ਹੈ। ਦੂਜੀ ਨਿਸ਼ਾਨੀ ਕਿ ਸਾਡਾ ਮਨ ਮਾਇਆ ਦੇ ਵਿਚਾਰਾਂ ਤੋਂ ਪਰੇ ਹੋਵੇਗਾ, ਮਨ ਸੁੱਖ ਮਹਿਸੂਸ ਕਰੇਗਾ, ਆਨੰਦ ਵਿੱਚ ਹੋਵੇਗਾ, ਆਪਣੇ ਆਪ ਨੂੰ ਬੋਝ ਰਹਿਤ ਮੰਨੇਗਾ, ਦੇਖੇਗਾ, ਮਹਿਸੂਸ ਕਰੇਗਾ। ਬਾਹਰਲੇ ਵਿਚਾਰ ਇਸ ਨੂੰ ਤੰਗ ਨਹੀਂ ਕਰਨਗੇ, ਕਿਉਂਕਿ ਇਹ ਵਿਚਾਰਾਂ ਤੋਂ ਪਰੇ ਹੋ ਗਿਆ। ਇਸ ਨੇ ਆਪਣੇ ਸਰੀਰ ਦੇ ਵਿੱਚ ਜੋ ਸੁਆਸ ਚੱਲਦੇ ਆ ਉਸ ਨੂੰ ਆਪਣੇ ਵੱਸ ਵਿੱਚ ਕਰ ਲਿਆ। ਜਿਸ ਜੀਵ ਦੇ ਵਿਚਾਰ ਬਹੁਤ ਜ਼ਿਆਦਾ ਨੇ ਉਸ ਨੂੰ ਆਪਣੇ ਸੁਆਸਾਂ ਦਾ ਪਤਾ ਹੀ ਨਹੀਂ ਲੱਗਦਾ, ਬਹੁਤ ਤੇਜ਼ ਸੁਆਸ ਚੱਲਦੇ ਨੇ, ਕਦੀ ਖੱਬੇ ਕਦੀ ਸੱਜੇ। ਪਰ ਨਾਮ ਅਭਿਆਸੀ ਧਿਆਨ ਦੇ ਵਿੱਚ ਬੈਠ ਕੇ ਇਹਨਾਂ ਨੂੰ ਕੰਟਰੋਲ ਦੇ ਵਿੱਚ ਕਰਦਾ ਹੈ। ਬਹੁਤ ਸਹਿਜ ਵਿੱਚ ਚੱਲਦੇ ਨੇ, ਬਹੁਤ ਹਲਕੇ ਹਲਕੇ ਚੱਲਦੇ ਨੇ। ਹੁਣ ਜਿਹੜਾ ਨਾਮ ਗੁਰੂ ਜੀ ਕਹਿੰਦੇ ਆ, ਕਹਿੰਦੇ ਉਹ ਨਾਮ ਤੁਹਾਨੂੰ ਸੁਣਨਾ ਪਵੇਗਾ ਜੇ ਤੁਸੀਂ ਇਹ ਦਰ ਦਸਮ ਦਵਾਰ ਖੋਲ੍ਹਣਾ ਚਾਹੁੰਦੇ ਆ। ਮਰੇ ਕੀ ਕਹਿੰਦੇ? ਕਹਿੰਦੇ ਬੱਜਰ ਕਪਾਟ ਨਾ ਖੁੱਲਣੀ, ਗੁਰ ਸ਼ਬਦ ਖੁੱਲੀਜੈ। ਬੱਜਰ ਕਪਾਟ ਬਹੁਤ ਪੁਰਾਣਾ, ਬਹੁਤ ਜੰਗ ਲੱਗਿਆ ਹੋਇਆ, ਜਿਵੇਂ ਕਬਾੜੀਏ ਦੇ ਕੋਲ ਨਹੀਂ ਚੀਜ਼ਾਂ ਪਈਆਂ ਹੁੰਦੀਆਂ, ਜੰਗ ਲੱਗਿਆ ਹੁੰਦਾ ਉੱਪਰ ਕਿੰਨਾ ਕਿੰਨਾ, ਉਹਨਾਂ ਚੀਜ਼ਾਂ ਨੂੰ ਸਾਫ਼ ਕਰਨਾ ਮੁਸ਼ਕਲ ਹੁੰਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹ ਦਰ ਵੀ ਬੱਜਰ ਕਪਾਟ ਹੋਇਆ ਪਿਆ, ਨਹੀਂ ਖੁੱਲ੍ਹੇਗਾ, ਥੋੜ੍ਹੀ ਮਿਹਨਤ ਦੇ ਨਾਲ ਨਹੀਂ ਖੁੱਲ੍ਹੇਗਾ। ਲਗਾਤਾਰ ਬੈਠੋ, ਉਸ ਸ਼ਬਦ ਨੂੰ ਸੁਣੋ, ਸ਼ਬਦ ਦੀ ਚੋਟ ਵੱਜਦੀ ਹੈ, ਮਾਲਕ ਕਿਰਪਾ ਕਰਦੇ ਨੇ। ਜੋ ਜੀਵ ਇਸ ਨਾਮ ਦੇ ਵਿੱਚ ਸਮਾਉਣਾ ਸਿੱਖ ਗਿਆ, ਇਸ ਨਾਮ ਦੇ ਨਾਲ ਰਹਿਣਾ ਸਿੱਖ ਗਿਆ, ਉਸ ਨੂੰ ਮਹਾਰਾਜ ਕਹਿੰਦੇ ਜੰਮ ਹੱਥ ਵੀ ਨਹੀਂ ਲਗਾ ਸਕਦੇ। ਹੱਥ ਲਾਉਣਾ ਦੂਰ ਦੀ ਗੱਲ ਹੈ, ਉਸ ਦੇ ਕੋਲ ਨਹੀਂ ਆ ਸਕਦੇ। ਹੁਣ ਦੋ ਜੀਵ ਹੋ ਗਏ, ਇੱਕ ਗੁਰਮੁਖ ਹੋ ਗਿਆ, ਇੱਕ ਮਨਮੁਖ ਹੋ ਗਿਆ। ਮਨਮੁਖ ਜਾਵੇਗਾ ਸ਼ਬਦ ਤੋਂ ਦੂਰ, ਜਿਵੇਂ ਜੰਮ ਸ਼ਬਦ ਤੋਂ ਦੂਰ ਹੀ ਰਹਿੰਦੇ ਆ, ਇਸੇ ਤਰ੍ਹਾਂ ਮਨਮੁਖ ਵੀ ਇੱਕ ਤਰ੍ਹਾਂ ਦਾ ਜਾਮੇ ਬਣ ਜਾਂਦਾ, ਉਹ ਵੀ ਸ਼ਬਦ ਤੋਂ ਭੱਜਦੇ ਆ, ਇਹ ਵੀ ਸ਼ਬਦ ਤੋਂ ਭੱਜਦਾ। ਗੁਰਮੁਖ ਇਸ ਨਾਮ ਦੇ, ਇਸ ਸ਼ਬਦ ਦੇ ਵਿੱਚ ਸਮਾਉਣਾ ਸਿੱਖਦਾ ਆ, ਪਿਆਰ ਪਾ ਲੈਂਦਾ, ਕਿਉਂਕਿ ਉਸ ਨੂੰ ਗੁਰੂ ਦੇ ਰਾਹੀਂ ਇਹ ਪਤਾ ਲੱਗ ਗਿਆ ਕਿ ਇਹ ਆਵਾਜ਼ ਉਸ ਦੇ ਕਿਸੇ ਆਪਣੇ ਦੀ ਹੈ। ਕਿਸ ਦੀ ਹੈ? ਮਾਲਕ ਦੀ ਹੈ। ਵਾਹਿਗੁਰੂ ਦੀ ਇਹ ਆਵਾਜ਼ ਹੈ ਜੋ ਗੂੰਜਾਂ ਪੈਂਦੀਆਂ ਨੇ। ਵਾਹਿਗੁਰੂ ਸਾਨੂੰ ਇਹੀ ਸਹਾਰਾ ਦਿੰਦੇ ਨੇ।
ਹੁਣ ਸਹਾਰਾ ਤਾਂ ਉਸ ਜੀਵ ਨੂੰ ਮਿਲਿਆ ਜਿਸ ਉੱਤੇ ਮਾਲਕ ਨੇ ਕਿਰਪਾ ਕੀਤੀ। ਜੋ ਜੀਵ ਸੰਗਤ ਕਰਦਾ ਹੈ, ਬਾਣੀ ਪੜ੍ਹਦਾ ਹੈ, ਪਿਆਰ ਦੇ ਨਾਲ ਵਿਚਾਰਦਾ ਹੈ ਤੇ ਉਸ ਨੂੰ ਮੰਨਦਾ ਹੈ। ਇਹ ਨਹੀਂ ਕਿ ਗਿਣਤੀਆਂ ਮਿਣਤੀਆਂ ਦੇ ਵਿੱਚ ਪਾਠ ਪੜ੍ਹ ਲਿਆ, ਅੱਜ ਸੌ ਪਾਠ ਕਰ ਲਿਆ, ਅੱਜ ਸਵਾ ਲੱਖ ਪਾਠ ਕਰ ਲਿਆ, ਹੋਇਆ ਤੇ ਕੁਝ ਵੀ ਨਹੀਂ। ਕੀ ਹੋਵੇਗਾ? ਕੁਝ ਨਹੀਂ ਹੋਵੇਗਾ ਜਦ ਤੱਕ ਅਸੀਂ ਉਸ ਬਾਣੀ ਨੂੰ ਮੰਨਦੇ ਨਹੀਂ। ਫੈਸਲਾ ਵੀ ਅਸੀਂ ਆਪ ਹੀ ਕਰਨਾ ਕਿ ਜਦੋਂ ਸਾਨੂੰ ਮਨ ਦੀ ਕਹਾਣੀ ਦਾ ਪਤਾ ਲੱਗ ਗਿਆ ਕਿ ਹੁਣ ਅਸੀਂ ਜਮਾਂ ਦੇ ਵੱਸ ਪੈਣਾ ਚਾਹਾਂਗੇ, ਅਸੀਂ ਹੋਰ ਜੂਨਾਂ ਦੇ ਵਿੱਚ ਜਾਣਾ ਚਾਹਾਂਗੇ, ਕੋਈ ਨਹੀਂ ਚਾਹਵੇਗਾ। ਬਸ ਇਹ ਜਿਹੜੇ ਵਿਚਾਰ ਆ ਇਹ ਨਹੀਂ ਸਾਨੂੰ ਛੱਡਦੇ, ਇਹ ਸਾਨੂੰ ਨੌ ਦੁਆਰਾਂ ਦੇ ਵਿੱਚੋਂ ਨਿਕਲਣ ਨਹੀਂ ਦਿੰਦੇ, ਕਿਉਂਕਿ ਸਾਨੂੰ ਉਹ ਨੌ ਦੁਆਰਾਂ ਦੇ ਵਿੱਚ ਰਸ ਦਿੰਦੇ ਆ, ਮਾਇਆ ਦਾ, ਜ਼ਹਿਰ ਦਾ ਰਸ। ਇਹ ਰਸ ਹੁੰਦਾ ਮਿੱਠਾ ਹੈ, ਸਾਨੂੰ ਮਿਠਾਸ ਆਉਂਦੀ ਹੈ, ਕਿਉਂਕਿ ਵਾਸ਼ਨਾਵਾਂ ਜਿੰਨੀਆਂ ਵੀ ਨੇ ਇਹ ਮਿੱਠੀਆਂ ਲੱਗਦੀਆਂ ਨੇ ਪਹਿਲਾਂ ਪਹਿਲਾਂ, ਪਰ ਜਿਉਂ ਅਸੀਂ ਉਸ ਵਾਸ਼ਨਾਵਾਂ ਦੇ ਵਿੱਚ ਰਹਿੰਦੇ ਹਾਂ, ਮਨ ਸਾਡਾ ਸੈਟਿਸਫਾਈ ਨਹੀਂ ਹੁੰਦਾ, ਸੰਤੁਸ਼ਟ ਨਹੀਂ ਹੁੰਦਾ, ਉਹ ਫਿਰ ਤੜਫਣ ਲੱਗ ਪੈਂਦਾ। ਪਰ ਮਹਾਰਾਜ ਕਹਿੰਦੇ ਕੋਈ ਇੱਦਾਂ ਦੀ ਚੀਜ਼ ਲਵੋ ਨਾ ਜਿੱਥੇ ਤੁਹਾਡਾ ਮਨ ਤੜਫੇ ਨਾ, ਉਹ ਹੈਗਾ ਨਾਮ, ਤੇ ਮਿਲਣਾ ਵੀ ਅੰਦਰੋਂ ਆ। ਹੁਣ ਸਾਧੂ ਸੰਤ ਸਾਰਾ ਕੁਝ ਛੱਡ ਦਿੰਦੇ ਆ, ਬਾਹਰੋਂ ਸੰਸਾਰ ਦਾ ਸਾਰਾ ਕੁਝ ਛੱਡ ਦਿੰਦੇ ਆ, ਕਿਉਂਕਿ ਅੰਦਰ ਜੁੜ ਗਏ ਤੇ ਅੰਦਰ ਬਾਹਰ ਨਾਲੋਂ ਪਤਾ ਨਹੀਂ ਕਿੰਨੇ ਗੁਣਾ ਜ਼ਿਆਦਾ ਅੰਦਰ ਸੁੱਖ ਆ। ਤੇ ਆਪਣੇ ਵਰਗੇ ਜੀਵ ਅੰਦਰੋਂ ਛੱਡ ਕੇ, ਅੰਤਰਗਤ ਸੁਰਤ ਨੂੰ, ਟਿਕਾ ਨੂੰ ਛੱਡ ਕੇ ਬਾਹਰ ਮੁਖੀ ਆਪਾਂ ਰਸ ਚਾਹੁੰਦੇ ਹਾਂ, ਵਾਸ਼ਨਾਵਾਂ ਦੇ ਵਿੱਚ ਪੈ ਰਹੇ ਹਾਂ, ਤੇ ਆਪਾਂ ਨੂੰ ਇਹ ਪਹਿਲਾਂ ਪਹਿਲਾਂ ਰਸ ਲੱਗਦਾ, ਆਨੰਦ ਆਉਂਦਾ, ਮਿੱਠਾ ਆ, ਬਹੁਤ ਮਿੱਠਾ। ਬਾਅਦ ਦੇ ਵਿੱਚ ਆਪਾਂ ਤੜਫਦੇ ਹਾਂ ਕਿ ਨਹੀਂ, ਇਹਦੇ ਵਿੱਚੋਂ ਸਾਨੂੰ ਤਕਲੀਫ ਆਉਂਦੀ। ਹੁਣ ਕੋਈ ਜੀਵ ਸੋਚਦਾ ਕਿ ਮੈਂ ਸੁਖੀ ਨਹੀਂ ਆ, ਵਿਆਹ ਕਰਾ ਲੈਂਦਾ ਫਿਰ ਮੈਂ ਸੁਖੀ ਹੋ ਜਾਊਂ, ਤੇ ਉਹ ਜਦੋਂ ਵਿਆਹ ਕਰਾ ਲੈਂਦਾ ਆ, ਪੰਜ ਸੱਤ ਸਾਲ ਨਿਕਲ ਜਾਂਦੇ ਆ, ਨਿਆਣੇ ਹੋ ਜਾਂਦੇ, ਫਿਰ ਉਹ ਸੋਚਦਾ ਕਿ ਮੈਂ ਤਾਂ ਸੁਖੀ ਹੋਣ ਵਾਸਤੇ ਵਿਆਹ ਕਰਾਇਆ ਸੀ, ਇਹ ਕੀ ਹੋ ਗਿਆ, ਮੈਂ ਤਾਂ ਹੋਰ ਦੁਖੀ ਹੋ ਗਿਆ। ਇੱਦਾਂ ਕਰਦੇ ਕਰਦੇ ਉਹਦੀ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਉਮਰ ਚਲੇ ਜਾਂਦੀ। ਪਰ ਦੇਖ ਲਓ ਕਿੰਨੇ ਸਾਲ ਨਿਕਲ ਜਾਂਦੇ, ਪਰ ਉਹ ਸੁਖੀ ਨਹੀਂ ਹੁੰਦਾ। ਹੁਣ ਸੁਖੀ ਕਦੋਂ ਹੋਵੇਗਾ? ਉਮਰ ਸਾਡੀ ਜਿਹੜੀ ਮਰਜ਼ੀ ਹੋਵੇ, ਬਚਪਨ, ਜਵਾਨੀ, ਬੁਢੇਪਾ, ਜਦੋਂ ਹੀ ਆਪਾਂ ਅੰਤਰਗਤ ਹੋ ਗਏ, ਬਸ ਉਹ ਸੁੱਖ ਮਿਲਣਾ ਸ਼ੁਰੂ ਹੋ ਜਾਂਦਾ।